ਮੁਕੰਮਲ ਪ੍ਰਬੰਧਾਂ ਵਿੱਚ ਚੌਦਾਂ ਵੇਂ ਦਿਨ ਫਿਰੋਜ਼ਪੁਰ ਸ਼ਹਿਰ ਦੀ ਦਾਣਾਮੰਡੀ 'ਚ ਸ਼ੁਰੂ ਹੋਈ ਕਣਕ ਦੀ ਖਰੀਦ, ਵਾਹਕੇ ਦੇ ਕਿਸਾਨ ਦੀ ਵਿਕੀ ਪਹਿਲੀ ਢੇਰੀ। ਪਨਗ੍ਰੇਨ ਏਜੰਸੀ ਨੇ ਕੀਤੀ ਖਰੀਦ, ਐਮਐਲਏ ਭੁੱਲਰ ਨੇ ਉਦਘਾਟਨ ਕਰ ਕਿਸਾਨ ਦਾ ਲੱਡੂ ਖਵਾ ਕੀਤਾ ਮੂੰਹ ਮਿੱਠਾ। ਕਣਕ ਦੀ ਸਰਕਾਰੀ ਖਰੀਦ ਪਹਿਲੀ ਅਪ੍ਰੈਲ ਤੋਂ ਸ਼ੁਰੂ ਹੋ ਚੁੱਕੀ ਹੈ, ਲੇਕਿਨ ਫਿਰੋਜ਼ਪੁਰ ਸ਼ਹਿਰ ਦੀ ਅਨਾਜ ਮੰਡੀ ਵਿੱਚ ਖਰੀਦ ਚੌਦਾਂ ਵੇਂ ਦਿਨ ਸ਼ੁਰੂ ਹੋਈ ਹੈ। ਮਾਰਕੀਟ ਕਮੇਟੀ ਫਿਰੋਜ਼ਪੁਰ ਦੇ ਮੁਕੰਮਲ ਪ੍ਰਬੰਧਾਂ ਵਿੱਚ ਸ਼ੁਰੂ ਹੋਈ ਕਣਕ ਦੀ ਖਰੀਦ ਦਾ ਉਦਘਾਟਨ ਫਿਰੋਜ਼ਪੁਰ ਸ਼ਹਿਰੀ ਹਲਕੇ ਦੇ ਐਮਐਲਏ ਰਣਬੀਰ ਸਿੰਘ ਭੁੱਲਰ ਨੇ ਕੀਤਾ। ਪਿੰਡ ਵਾਹਕੇ ਦੇ ਰਹਿਣ ਵਾਲੇ ਸਤਵਿੰਦਰ ਸਿੰਘ ਨਾਮ ਦੇ ਕਿਸਾਨ ਦੀ ਪਹਿਲੀ ਢੇਰੀ ਦੀ ਬੋਲੀ ਪਨਗ੍ਰੇਨ ਏਜੰਸੀ ਵੱਲੋਂ ਲਗਾਈ ਗਈ। ਨਮੀ ਦੀ ਮਾਤਰਾ ਵੀ ਤੇਰਾਂ ਫੀਸਦ ਪਾਈ ਗਈ, ਜੋ ਕਿ ਨਿਰਧਾਰਤ ਮਾਤਰਾ ਸੀ। ਦੂਜੇ ਪਾਸੇ ਅਨਾਜ ਮੰਡੀ ਦਾ ਮੌਕਾ ਏ ਮੁਆਇਨਾ ਕੀਤਾ ਗਿਆ ਤਾਂ ਭਾਵੇਂ ਕਣਕ ਦੀ ਫਸਲ ਹਾਲੇ ਖੁੱਲ੍ਹ ਕੇ ਨਹੀਂ ਆਈ ਸੀ, ਲੇਕਿਨ ਮਾਰਕੀਟ ਕਮੇਟੀ ਫਿਰੋਜ਼ਪੁਰ ਦੇ ਪ੍ਰਬੰਧ ਮੁਕੰਮਲ ਦਿਸੇ। ਕਿਸਾਨਾਂ ਲਈ ਪਾਣੀ ਦੇ ਪ੍ਰਬੰਧ ਵੱਖ-ਵੱਖ ਜਗ੍ਹਾ ਦੇ ਕੀਤੇ ਹੋਏ ਸਨ, ਸਫਾਈ ਵੀ ਨਜ਼ਰ ਆਈ, ਕਿਸਾਨਾਂ ਲਈ ਛਾਂ ਦਾ ਵੀ ਪ੍ਰਬੰਧ ਕੀਤਾ ਹੋਇਆ ਦਿਖਿਆ। ਮੰਡੀ ਸੁਪਰਵਾਈਜ਼ਰ ਕਰਨ ਸ਼ਰਮਾ ਨੇ ਦੱਸਿਆ ਕਿ ਉਹਨਾਂ ਵੱਲੋਂ ਕਣਕ ਦੇ ਖਰੀਦ ਸੀਜ਼ਨ ਦੌਰਾਨ ਕਿਸਾਨਾਂ, ਆੜ੍ਹਤੀਆਂ ਅਤੇ ਲੇਬਰ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ। ਮੰਡੀਆਂ ਵਿੱਚ ਖਰੀਦ ਦੇ ਸਾਰੇ ਪ੍ਰਬੰਧ ਮੁਕੰਮਲ ਕੀਤੇ ਗਏ ਹਨ। ਇਸ ਸੀਜ਼ਨ ਦੌਰਾਨ ਕਿਸਾਨਾਂ ਨੂੰ ਕਣਕ ਦੀ ਖਰੀਦ ਤੇ ਲਿਫਟਿੰਗ ਜਾਂ ਅਦਾਇਗੀ ਸੰਬੰਧੀ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਮੰਡੀ 'ਚ ਕਿਸਾਨਾਂ ਦੀ ਫਸਲ ਦੀ ਨਮੀ ਪੂਰੀ ਤਰ੍ਹਾਂ ਜਾਂਚ ਕੀਤੀ ਰਹੀ ਹੈ ਅਤੇ ਖਰੀਦ ਏਜੰਸੀਆਂ ਵੱਲੋਂ ਕਣਕ ਦੀ ਨਮੀ ਚੈੱਕ ਕਰਕੇ ਖਰੀਦ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਕਣਕ ਦਾ ਸਮਰਥਨ ਮੁੱਲ ਦੋ ਹਜ਼ਾਰ ਚਾਰ ਸੌ ਪੱਚੀ ਰੁਪਏ ਨਿਸ਼ਚਿਤ ਕੀਤਾ ਗਿਆ ਹੈ। ਉਧਰ ਐਮਐਲਏ ਭੁੱਲਰ ਨੇ ਕਿਹਾ ਕਿ ਕਿਸਾਨਾਂ ਦੀ ਫਸਲ ਦਾ ਇੱਕ ਇੱਕ ਦਾਣਾ ਚੁੱਕਿਆ ਜਾਵੇਗਾ ਅਤੇ ਖਰੀਦੀ ਗਈ ਫਸਲ ਦੀ ਅਦਾਇਗੀ ਉਹਨਾਂ ਦੇ ਖਾਤਿਆਂ ਵਿੱਚ ਚੌਵੀ ਘੰਟਿਆਂ ਦੇ ਅੰਦਰ ਅੰਦਰ ਕੀਤੀ ਜਾਵੇਗੀ। ਇਸ ਮੌਕੇ ਜ਼ਿਲ੍ਹਾ ਫੂਡ ਸਪਲਾਈ ਅਫਸਰ ਹਿਮਾਂਸ਼ੂ ਕੁੱਕੜ ਨੇ ਕਿਹਾ ਕਿ ਕਿਸਾਨਾਂ ਤੇ ਆੜ੍ਹਤੀਆਂ ਦੀ ਸਹੂਲਤ ਲਈ ਜ਼ਿਲ੍ਹੇ ਵਿੱਚ ਇੱਕ ਸੌ ਛੱਬੀ ਖਰੀਦ ਕੇਂਦਰ ਸਥਾਪਿਤ ਕੀਤੇ ਗਏ ਹਨ, ਜਿੱਥੇ ਕਿਸਾਨਾਂ, ਆੜ੍ਹਤੀਆਂ ਅਤੇ ਮਜ਼ਦੂਰਾਂ ਨੂੰ ਸਹੂਲਤ ਲਈ ਪੀਣ ਵਾਲੇ ਪਾਣੀ, ਛਾਂ, ਸਫਾਈ, ਰੌਸ਼ਨੀ ਆਦਿ ਦੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਇਸ ਤੋਂ ਇਲਾਵਾ ਸਮੂਹ ਖਰੀਦ ਕੇਂਦਰਾਂ ਵਿੱਚ ਖਰੀਦ ਏਜੰਸੀਆਂ ਵੱਲੋਂ ਆਪਣੇ ਅਧਿਕਾਰੀ ਤਾਇਨਾਤ ਕੀਤੇ ਗਏ ਹਨ ਤਾਂ ਜੋ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਉਹਨਾਂ ਕਿਸਾਨਾਂ ਨੂੰ ਅਪੀਲ ਕੀਤੀ ਕਿ ਉਹ ਪੂਰੀ ਤਰ੍ਹਾਂ ਸੁੱਕੀ ਹੋਈ ਫਸਲ ਹੀ ਮੰਡੀ ਵਿੱਚ ਲੈ ਕੇ ਆਉਣ ਤਾਂ ਜੋ ਉਹਨਾਂ ਨੂੰ ਖਰੀਦ ਸੰਬੰਧੀ ਕਿਸੇ ਤਰ੍ਹਾਂ ਦੀ ਦਿੱਕਤ ਪੇਸ਼ ਨਾ ਆਵੇ।
ਕੋਈ ਪਰੇਸ਼ਾਨੀ ਨਹੀਂ ਜੀ। ਸਾਡੇ ਅ, ਸਾਰੇ ਆੜ੍ਹਤੀ ਯੂਨੀਅਨ ਦੇ ਪ੍ਰਧਾਨ ਜੀ, ਸਾਡੇ ਚੇਅਰਮੈਨ ਬਲਰਾਜ ਕਟੋਰਾ ਜੀ ਆਪ ਨਿਗਰਾਨੀ ਰੱਖਣਗੇ ਔਰ ਬਹੁਤ ਵਧੀਆ ਢੰਗ ਨਾਲ ਜਿਹੜੀ ਪਰਚੇਜ਼ ਕਰਾਵਾਂਗੇ ਔਰ ਪੇਮੈਂਟ ਕਰਾਵਾਂਗੇ।
ਕਿੰਨੇ ਮੌਚਰ ਵਾਲਾ ਮਾਲ ਚੱਕੇ?
ਤੇਰਾਂ ਸੀਗਾ ਜੀ ਔਰ ਮਾਲ ਆ ਭਰਨ ਤੱਕ ਬਾਰਾਂ ਹੋ ਜਾਊਗਾ।
ਪਰ ਹੁਣ ਤੇ ਬਾਰਾਂ ਰਹਿ ਜਾਏਗਾ ਜੀ, ਜਦੋਂ ਭਰਨਗੇ ਬਾਰਾਂ ਰਹਿ ਬਾਰਾਂ ਗਿਆਰਾਂ ਰਹਿ ਜਾਏਗਾ।
ਅ, ਧੁੱਪਾਂ ਪੈ ਰਹੀਆਂ ਔਰ ਫਸਲ ਜਿਹੜੀ ਆ ਬਹੁਤ ਵਧੀਆ। ਐਤਕੀ ਕਿਸਾਨਾਂ ਨੂੰ ਵੀ ਮੈਂ ਵਧਾਈ ਦਿੰਦਾ ਕਿ ਝਾੜ ਵੀ ਬਹੁਤ ਵਧੀਆ ਔਰ ਬਹੁਤ ਵਧੀਆ ਜਿਹੜੀ ਆ ਫਸਲ ਆਊਗੀ। ਕੋਈ ਵੀ ਪੇਮੈਂਟ ਤਾਂ ਨਾਲ ਦੀ ਨਾਲ ਹੋਊਗੀ, ਪੇਮੈਂਟ ਦੀ ਕੋਈ ਦਿੱਕਤ ਨਹੀਂ।
ਪੇਮੈਂਟ ਬਾਰੇ ਜੀ।
ਕੀ ਰੇਟ ਲਾਇਆ ਜੀ ਇਸ ਵਾਰੀ? ਕੀ ਰੇਟ ਤੇ ਸਰਕਾਰੀ ਰੇਟ ਹੈ?
ਚੌਵੀ ਸੌ ਪੱਚੀ।
ਤੇ ਕਿ ਕਿੰਨੇ ਕੇਂਦਰ ਹੈ ਪੈਂਦੇ ਆ ਮਤਲਬ ਪੂਰੇ ਜ਼ਿਲ੍ਹੇ ਦੇ?
ਪੂਰੇ ਜ਼ਿਲ੍ਹੇ ਦੇ ਤਾਂ ਡੀਐਫਸੀ ਸਾਹਿਬ ਦੱਸਣਗੇ। ਇੱਕ ਸੌ ਛੱਬੀ।
ਤੇ ਇਹਨਾਂ ਦੇ ਅੰਦਰ ਇਸ ਮਾਰਕੀਟ ਕਮੇਟੀ ਦੇ ਅੰਦਰ ਕਿੰਨੇ ਆਉਂਦੇ ਆ?
ਅਠਾਰਾਂ ਅਠਾਰਾਂ ਮੇਨ ਯਾਰਡ ਸਮੇਤ।
ਤੇ ਕਿਸਾਨਾਂ ਦਾ ਪ੍ਰਬੰਧ ਸਾਰੇ ਮੁਕੰਮਲ ਹੈ?
ਵੇਖਣ ਵੇਖਣ ਲਈ ਆਏ ਆ ਜੀ। ਹੁਣ ਡੀਐਫਸੀ ਸਾਹਿਬ ਨੂੰ ਅਹ, ਪੁੱਛਦੇ ਆ, ਚੇਅਰਮੈਨ ਸਾਹਿਬ ਨੂੰ ਪੁੱਛਦੇ ਆ ਵੀ ਭਾਈ ਪਾਣੀ ਪੂਣੀ ਦਾ ਪ੍ਰਬੰਧ ਕੀਤਾ ਕਿ ਨਹੀਂ ਕੀਤਾ?
ਨਹੀਂ, ਬਹੁਤ ਬਹੁਤ ਅੱਛਾ ਜੀ, ਬਹੁਤ ਵਧੀਆ ਪ੍ਰਬੰਧ ਹੈ ਹਰ ਇੱਕ ਚੀਜ਼ ਫਸਟ ਕਲਾਸ ਹੈ, ਕੋਈ ਦਿੱਕਤ ਨਹੀਂ।
ਹਾਂਜੀ। ਸੋ ਦਿੱਕਤ ਨਹੀਂ ਆਉਂਦੀ।
ਲਾਈਟਾਂ ਦਾ ਪ੍ਰਬੰਧ ਕਰਤਾ।
ਲਾਈਟਾਂ ਦਾ ਪ੍ਰਬੰਧ ਵੀ।
ਲਾਈਟਾਂ ਦੀ ਵੀ ਓਪਨਿੰਗ ਇੱਕ ਦੋ ਦਿਨਾਂ ਤੱਕ ਕਰ ਜੰਨੇ ਆ।